ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਕਮਲ ਟੀਵੀ ਪੰਜਾਬ ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਟੌਂਸੇ, ਜਿੱਥੇ ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆ ਤੇ ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਦੇਸੀ ਘਿਓ ਦੇ ਚੌਲਾਂ ਦਾ ਲੰਗਰ ਕੀਤਾ ਗਿਆ। ਜੀ ਹਾਂ, ਦੱਸ ਦਈਏ ਪਿੰਡ ਟੌਂਸਾ ਨੇੜੇ ਖੰਨਾ ਦੇਸੀ ਘਿਓ ਦੇ ਚੌਲਾਂ ਦਾ ਜੱਗ ਕੀਤਾ ਗਿਆ ਤੇ ਤੁਹਾਡੀ ਗੱਲਬਾਤ ਕਰਵਾਵਾਂਗੇ ਇੱਥੋਂ ਦੇ ਮੋਤਬਰ ਪ੍ਰਬੰਧਕ ਪ੍ਰਬੰਧਕਾਂ ਦੇ ਨਾਲ। ਤੇ ਦੇਖਦੇ ਰਹੋ ਚੈਨਲ ਨੂੰ, ਲਾਇਕ ਸ਼ੇਅਰ ਜ਼ਰੂਰ ਕਰਨਾ। ਜਿਸ ਤਰ੍ਹਾਂ ਗੱਲ ਕਰੀਏ ਕਿ ਅੱਜ ਕੱਲ੍ਹ ਲੋਕਾਂ ਦੀ ਸਿਹਤ ਨੂੰ ਮੁੱਖ ਰੱਖ ਕੇ ਖਾਣ ਪਾਣ 'ਤੇ, ਜਿਸ ਤਰ੍ਹਾਂ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਖਾਂਦੇ ਹਾਂ ਤਾਂ ਬਹੁਤ ਹੀ ਘਟੀਆ ਤੇਲ ਘਿਓ ਮਿਲਦੇ ਹਨ। ਇੱਥੋਂ ਦੇ ਪ੍ਰਬੰਧਕਾਂ ਨੇ ਦੇਸੀ ਘਿਓ ਦਾ ਲੰਗਰ ਕੀਤਾ। ਜੇ ਤੁਸੀਂ ਇਸ ਨੂੰ ਚੰਗਾ ਮੰਨਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਲਾਇਕ ਸ਼ੇਅਰ ਜ਼ਰੂਰ ਕਰਨਾ। ਅਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ, ਆਓ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ।
ਪਿੰਡ ਟੌਂਸਾ ਵਾਸੀ ਸਮੂਹ ਨਗਰ, ਮੇਰੇ ਭਰਾ, ਮੇਰੇ ਦੋਸਤ, ਹੋਰ ਪਤਵੰਤੇ ਸੱਜਣ ਸਾਰੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਹਰੇਕ ਸਾਲ ਭੰਡਾਰਾ ਚੱਲਦਾ। ਭੰਡਾਰੇ ਨੂੰ ਮੁੱਖ ਰੱਖਦੇ ਹਾਂ। ਇਹ ਲੰਗਰ ਦੇ ਵਿੱਚ ਕੋਈ ਆਵੇ, ਕੋਈ ਛਕੇ। ਹੂੰ ਮੂੰਹ ਸੰਗਤ ਸਾਰੀ ਬੱਚੇ ਤੋਂ ਲੈ ਕੇ ਸਭ ਬੰਦੇ ਸੇਵਾ ਕਰਦੇ ਨੇ।
ਜੋ ਭੰਡਾਰਾ ਹਰੇਕ ਸਾਲ ਕਰ, ਠੀਕ ਹੈ ਜੀ।
ਜੋ ਭੰਡਾਰਾ ਹਰੇਕ ਸਾਲ ਚੱਲਦਾ। ਅਸੀਂ ਪ੍ਰਮਾਤਮਾ ਨੂੰ ਆਪ ਇੰਦਰ ਦੇਵਤੇ ਨੂੰ ਮੰਨ ਕੇ, ਬਾਬੇ ਸਿੰਘਾਂ ਸ਼ਹੀਦਾਂ ਨੂੰ ਮੰਨ ਕੇ, ਗੁਰਦੁਆਰਾ ਸਾਹਿਬ ਨੂੰ ਮੰਨ ਕੇ ਅਸੀਂ ਸਭ ਦੀ ਅਰਦਾਸ ਕਰਦੇ ਹਾਂ ਵੀ ਸਭ ਦਾ ਭਲਾ ਹੋਵੇ, ਜੋ ਆਵੇ ਸੋ ਰਾਵੀ ਜਾਵੇ। ਪਿੰਡ ਦੀ ਸੁੱਖ ਸ਼ਾਂਤੀ ਵਾਸਤੇ, ਪਸ਼ੂਆਂ ਵਾਸਤੇ, ਖੇਤੀਬਾੜੀ ਵਾਸਤੇ, ਹੋਰ ਆਲੇ ਦੁਆਲੇ ਨਗਰ ਨਿਵਾਸੀਆਂ ਜਿੰਨੇ ਵੀ ਹੈਗੇ ਸਭ ਦਾ ਭਲਾ ਮੰਗਦੇ ਹਾਂ। ਇਸ ਕਰਕੇ ਕੋਈ ਲੰਗਰ ਆਵੇ, ਕੋਈ ਲਿਜਾਵੇ ਘਰ ਨੂੰ, ਸਭ ਨੂੰ ਖੁੱਲ੍ਹਾ ਭੰਡਾਰਾ ਚੱਲਦਾ, ਸ਼ਾਮ ਤੱਕ ਚੱਲੂਗਾ। ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸਾਰਾ ਉਪਰਾਲਾ ਚੱਲਦਾ। ਹਰੇਕ ਸਾਲ ਅਸੀਂ ਇਹਨਾਂ ਇਹਨਾਂ ਮਹੀਨੇ ਦੇ ਵਿੱਚ, ਹਾੜ੍ਹ ਦੇ ਵਿੱਚ ਭੰਡਾਰਾ ਕਰਦੇ ਹਾਂ। ਅੱਗੇ ਵੀ ਕਰਦੇ ਰਹਾਂਗੇ ਜਿਉਂਦੇ ਰਹੇ। ਨਾਲ ਬੜੀ ਸ਼ਰਧਾ ਭਾਵਨਾ ਨਾਲ ਦੁਆ ਅਸੀਸ ਦੇ ਕੇ ਜਾਂਦੇ ਨੇ ਵੀ ਹਾਂ ਚਲੋ ਹੋਰ ਸਾਰੇ ਨਗਰ ਦੀ ਸੇਵਾ, ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਕੋਈ ਸਾਡੇ ਪਿੰਡ ਦੇ ਵਿੱਚ।
ਮੈਂ ਸੁਖਦੇਵ ਸਿੰਘ ਵਾਸੀ ਟੌਂਸਾ ਜੀ।
ਕੀ ਕਹਿਣਾ ਚਾਹੋਗੇ?
ਮੈਂ ਚਾਹੁੰਦਾ ਜੀ ਉਹਨੇ ਕੁਦਰਤ ਤੋਂ ਇੰਦਰ ਦੇਵਤਾ ਨੂੰ ਦਿਆਲ ਕਰ ਖੁਸ਼ ਕਰਨ ਦੇ ਖਾਤਰ ਇਹ ਉਪਰਾਲਾ ਅਸੀਂ ਸਾਰੇ ਪਿੰਡ ਨੇ ਮਿਲ ਕੇ।
ਅਹ ਕਾਹਦਾ ਭੰਡਾਰਾ ਕੀਤਾ ਗਿਆ ਜੀ ਅੱਜ?
ਇਹ ਆਪਣੇ ਜੀ ਦੇਸੀ ਘਿਓ ਦੇ ਮਿੱਠੇ ਚੌਲਾਂ ਦਾ ਭੰਡਾਰਾ ਕੀਤਾ ਗਿਆ ਜੀ, ਹਰ ਸਾਲ ਕਰਦੇ ਹਾਂ ਤੇ ਹਾਂਜੀ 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 ਸਾਰੇ ਪਿੰਡ ਦਾ ਸਹਿਯੋਗ ਨਾਲ ਚੱਲਦਾ ਜੀ।
ਹਰ ਸਾਲ ਦੇਸੀ ਘਿਓ ਦਾ ਹੀ ਕੀਤਾ ਜਾਂਦਾ?
ਇਹ ਦਵਿੰਦਰ ਜੀ, ਮਨਦੀਪ ਜੀ, ਜੱਸੀ, ਇਹ ਮੇਰੇ ਭਰਾ ਵੱਡੇ ਸੁ- ਸੁਰਿੰਦਰ ਜੀ, ਇਹ ਪੰਚ ਜੀ ਆਪਣੇ ਗਿਆਨ ਜੀ, ਚਾਚਾ ਹੀਰਾ ਜੀ, ਟਹਿਲਾ ਜੀ, ਸਰਪੰਚ ਪਿਆਰਾ, ਅਵਤਾਰ ਲੰਬੜਦਾਰ ਜੀ, ਸਾਰੇ ਜਿਹੜੇ ਮੇਨ ਮੁਖੀ ਸੱਤ ਪਿੰਡ ਦੇ ਵਿੱਚ ਹਰ ਸਾਲ ਇੱਦਾਂ ਹੀ ਚਲਾਉਂਦੇ ਆ ਜੀ, ਚਲਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੱਸੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਮੈਂ ਜਸਵਿੰਦਰ ਸਿੰਘ ਜੱਸੀ ਪਿੰਡ ਟੌਂਸਾ। ਮੈਂ ਕਹਿੰਦਾ ਜੀ, ਸਾਡੇ ਪਿੰਡ ਹਰ ਸਾਲ ਇਹ ਜਗ੍ਹਾ 'ਤੇ ਭੰਡਾਰਾ ਚੱਲਦਾ ਹੈ। ਇਹਦਾ ਭੰਡਾਰਾ ਚੱਲਦਾ, ਚਲੋ ਇਹਦੇ ਨਾਲ ਸਾਰੇ ਪਿੰਡ ਦਾ ਸਹਿਯੋਗ ਹੋ ਜਾਂਦਾ, ਦਾਨ ਹੋ ਜਾਂਦਾ। ਬਾਕੀ ਦੂਜੀ ਵੱਡੀ ਗੱਲ ਹੈ ਜੀ, ਹਾਂਜੀ, ਬਾਕੀ ਦੂਜੀ ਸਭ ਤੋਂ ਵੱਡੀ ਗੱਲ ਹੈ ਨਾ, ਇਹ ਇਕੱਠੇ ਹੋ ਕੇ ਕਰਨਾ ਸਾਰਿਆਂ ਤਿਲ ਫੁਲ ਕੇ ਨੇ ਸੌ ਦੇ ਤੱਕ ਦੋ ਸੌ, ਪੰਜ ਸੌ, ਚਾਰ ਸੌ, ਇਹ ਭਾਈਚਾਰਕ ਸਾਂਝ ਸਾਂਝਤਾ ਦਾ ਪ੍ਰਤੀਕ ਹੈ ਜੀ। ਕਿਉਂ ਪਿੰਡ ਦਾ ਇਕੱਠ ਸੋ ਹੁੰਦਾ ਇਸ ਗੱਲ ਤੋਂ। ਸਾਡੇ ਪਿੰਡ ਦਾ ਵੀ ਪਿੰਡ ਦਾ ਬਹੁਤ ਏਕਾ ਜੀ, ਏਕਤਾ ਹੈਗਾ ਇਹ ਸਾਰੇ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਨੇ। ਸਾਲ ਹਰ ਸਾਲ ਇੱਦਾਂ ਹੀ ਭੰਡਾਰਾ ਕਰਦੇ ਨੇ ਜੀ। ਬਾਕੀ ਕੋਈ ਵੈਰ ਵਿਰੋਧ ਨਹੀਂ, ਇਸ ਕਰਕੇ ਸਾਰੇ ਇਕੱਠੇ ਹੋ ਕੇ ਕਰਦੇ ਨੇ।
ਮੰਨਿਆ ਜਾਵੇ ਤੇ ਪਿਛਲੇ ਸਮੇਂ ਤੋਂ ਅ, ਜੱਗ ਕਰਨ ਦੀ ਪਰੰਪਰਾ ਅੱਜ ਵੀ ਅ, ਉਸ ਨੂੰ ਤੁਸੀਂ ਜਾਰੀ ਰੱਖਿਆ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਸ ਬਾਰੇ? ਕੀ ਨਾਮ ਤੁਹਾਡਾ?
ਹਜੂਰਾ ਸਿੰਘ ਜੀ।
ਹਜ਼ੂਰ ਸਿੰਘ, ਕੀ ਕਹਿਣਾ ਚਾਹੋਗੇ ਫਿਰ?
ਹਾਂਜੀ, ਸਾਡੇ ਪਿੰਡ ਲਈ ਬਹੁਤ ਭਲੇ ਵਾਸਤੇ ਅਸੀਂ ਕਰਦੇ ਹਾਂ ਵੀ ਸੁੱਖ ਸ਼ਾਂਤੀ ਰਹੇ ਪਿੰਡ 'ਚ ਵੀ ਸਭ ਕਾਸੇ ਦੀ।
ਮੈਂ ਵਾਹਿਗੁਰੂ ਜੀ ਹੁੰਦਾ ਨਾ ਇਸ ਕਰਕੇ।
ਕੀ ਨਾਂ ਜੀ ਤੁਹਾਡਾ?
ਲక్ష్ਮੀ।
ਤੁਹਾਡਾ ਜੀ?
ਸੰਤੋਖ ਸਿੰਘ ਜੀ।
ਹਾਂਜੀ, ਤੁਹਾਡਾ?
ਉਹ ਸਿੰਘ
ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਜੋ ਅੱਜ ਤੁਹਾਡੇ ਨਗਰ ਦੇ ਵਿੱਚ ਚੌਲਾਂ ਦਾ ਜੱਗ ਚੱਲ ਰਿਹਾ ਤੇ ਬੜੀ ਪਰੰਪਰਾ ਪੁਰਾਣੀ ਆ, ਸਦੀਆਂ ਪੁਸ਼ਤਾਂ ਤੋਂ ਜੱਗ ਦੀ ਜੋ ਰੀਤ ਆ, ਬਜ਼ੁਰਗਾਂ ਤੋਂ ਸੁਣਦੇ ਆਉਂਦੇ ਆ ਤੇ ਦੇਖਦੇ ਆਉਂਦੇ ਆ, ਛਕਦੇ ਵੀ ਆ, ਤੇ ਕੀ ਕਹਿਣਾ ਚਾਹੋਗੇ ਫਿਰ ਇਸ ਦੇ ਬਾਰੇ?
ਹਾਂਜੀ। ਬਹੁਤ ਵਧੀਆ ਸਾਡਾ ਨਗਰ ਆ ਜੀ, ਕਰਦਾ ਰਹਿੰਦਾ ਜੀ।
ਕਿਹੜਾ ਨਗਰ ਹੈ ਇਹ?
ਟੌਂਸਾ ਜੀ।
ਟੌਂਸਾ ਜੀ।
ਠੀਕ ਹੈ ਜੀ।
ਪਹਿਲਾਂ ਨਹੀਂ ਚੱਲਦੇ ਆਉਂਦਾ ਜੀ ਸਾਡੇ ਨਾਲ।
ਬਹੁਤ ਵਧੀਆ ਨਗਰ ਆ ਸਾਡਾ ਜੀ।
ਤੇ ਅਹ, ਹਾਂਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕੀ, ਵਧੀਆ ਗੱਲ ਆ, ਚਲਾਈ ਜਾਂਦੇ ਨੇ, ਗਾਹਾਂ ਤੇ ਗਾਹਾਂ ਪੀੜ੍ਹੀ ਬਦਲੀ ਜਾਂਦੀ ਆ, ਗਾਹਾਂ ਕਰੀ ਜਾਂਦੇ ਨੇ।
ਪਿਆਰ ਵਧਦੇ ਨਾ।
ਹਾਂ।
ਕਿਉਂ ਕਰਨੇ ਚਾਹੀਦੇ ਆ ਸਾਨੂੰ ਜੱਗ, ਕੀ ਸੇਧ ਮਿਲਦੀ ਆ?
ਚੰਗੀ ਗੱਲ ਹੈ, ਸੇਵਾ ਸਮਝੀ ਹੋ ਜਾਂਦੀ, ਹੋਰ ਕੀ ਹੁੰਦਾ ਉਹਦੇ ਵਿੱਚ।
ਠੀਕ ਹੈ।
ਹਾਂ।
ਇੱਧਰ ਲੈ ਮੁੰਡੇ ਦੀ, ਇੱਧਰ ਲੈ
ਉਹ ਲੈ ਸਿਆਂ ਦੇ ਵਿੱਚ ਇੱਧਰ ਆਇਆ ਹੁਣ।
ਹਾਂ ਪੁੱਤ, ਕਿਹੜੇ ਚੌਲ ਚੱਲਦੇ ਅੱਜ?
ਮੁੰਡਾ ਆਪਣਾ ਦੇਸੀ ਘਿਓ ਦੇ।
ਹਾਂ।
ਹਾਂਜੀ, ਦੇਸੀ ਘਿਓ ਦੇ।
ਹੈਂ?
ਅਸੀਂ ਵੀ ਕਰ ਲੈਂਦਾ ਕਿ
ਦੇਸੀ ਘਿਓ ਦੇ।
ਦੇਸੀ।
ਉਹ ਮਨ।